ਤੇ ਟਰੈਕਟਰ ਭਰਾ ਦੇ ਟਰਾਲੇ ਤੇ ਲੱਦ ਕੇ ਆਏ ਆ। ਕਿੰਨਾ ਟਾਈਮ ਲੱਗਾ ਟਰਾਲੇ ਤੇ ਲੱਦਣ ਲੱਗਿਆ? ਪਰ ਵੇਨੇ ਕਿੱਥੇ ਤਾਰਨੇ ਆ, ਕਿਉਂਕਿ ਟਰੈਕਟਰ ਸਾਈਡ ਨੂੰ ਜਿਹੜੇ ਆ ਉਹ ਲੱਦੇ ਆ।
ਤਿੰਨ ਨੇ ਜੀ, ਦੋ ਪੰਜਾਹ ਪੰਤਾਲੀ ਹੈ ਜੀ, ਇੱਕ ਚੁਰੰਜਾ ਜ਼ੀਰੋ ਪੰਜ ਹੈ।
ਕਿਹੜੇ ਕਿਹੜੇ? ਉਹ ਫੋਰ ਵੀਲ ਡਰਾਈਵ ਕਿ ਟੂ ਵੀਲ ਆ?
ਸਾਰੇ ਫੋਰ।
ਇਹ ਭੇਡ ਚਾਲ ਆ, ਕੋਈ ਫਰਕ ਨਹੀਂ ਆ। ਪਰ ਅੱਜ ਵੀਡੀਓ 'ਚ ਤੁਹਾਡੇ ਟਰੈਕਟਰ ਦੇ ਨਾਲ ਆਪਾਂ ਪਚਵੰਜਾ ਐਚ ਪੀ ਦਾ ਟਰੈਕਟਰ ਚਲਾਵਾਂਗੇ। ਤੇ ਭਰਾ ਦੱਸੇ ਵੀ ਕਦੋਂ ਦੀ ਬੁਕਿੰਗ ਹੋਈ ਆਪਣੀ ਰਿਐਲਿਟੀ।
ਮੇਰੀ ਹੋਈ ਹੈ ਜੀ ਪਿਛਲੇ ਸਾਲ ਮਾਰਚ।
ਟਰੈਕਟਰ ਆਪਾਂ ਤਾਰਾਂਗੇ, ਇੱਥੇ ਟਰੈਕਟਰ ਤਾਰਾਂਗੇ। ਕੀ ਭੇਡ ਚਾਲ ਬੜੀ ਬੋਲਦੇ ਲੋਕ, ਇੱਕ ਕਮੈਂਟਾਂ 'ਚ ਇਹ ਬੜਾ ਕਹਿੰਦੇ ਆ, ਕਿਉਂਕਿ ਥੋੜੇ ਗਲਤ ਜਿਹੜੇ ਵਰਡ ਯੂਜ਼ ਕਰਦੇ ਆ।
ਤਾਂ ਬਈ ਮਸਾਂ ਹੀ ਆਇਆ ਚੌਦਾਂ ਪੰਦਰਾਂ ਸੌ ਚੱਕਰ ਤੇ ਯਾਰ।
ਅਸਲ ਚੌਦਾਂ ਪੰਦਰਾਂ ਸੌ ਚੱਕਰ ਤੇ।
ਸਫ਼ਰ ਬਈ ਸਫ਼ਰ ਪੈ ਗਿਆ ਮੈਨੂੰ ਲੱਗਦਾ ਤਿੰਨ ਸੌ ਕਿਲੋਮੀਟਰ ਵਾਂਗੂ।
ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨ ਲੱਗੇ ਆ ਕਿ ਇਸ ਟਾਈਮ ਸਾਡੇ ਕੋਲ ਤਿੰਨ ਟਰੈਕਟਰ ਜਿਹੜੇ ਜੌਂਡੀਅਰ ਪਹੁੰਚ ਚੁੱਕੇ ਆ, ਮਨੇਰ ਦੇ ਪਹੁੰਚੇ ਆ, ਅਜਮੇਰ ਭਾਈ ਦੇ ਘਰ ਲੱਗੇ ਆ, ਅਜਮੇਰ ਭਾਈ ਲੈ ਕੇ ਆ ਰਹੇ ਆ। ਕਰਦੇ ਵੀਰ ਜੀ ਉਹਨਾਂ ਨਾਲ ਗੱਲ, ਕਿੰਨੀ ਤਰੀਕ ਦੇ ਕਿਹੜੇ ਪਿੰਡ ਦੇ ਟਰੈਕਟਰ ਬੁਕਿੰਗ ਤੇ ਆ। ਔਰ ਨਾਲ ਸਾਡੇ ਕੋਲ ਭਰਾ ਪਹੁੰਚੇ ਜਿਨ੍ਹਾਂ ਕੋਲ ਛੇ ਸੌ ਪਚਵੰਜਾ ਨੋਵੋ ਫੋਰ ਵੀਲ ਡਰਾਈਵ ਆ। ਸਾਡੇ ਭਰਾ ਪਰਮਿੰਦਰ ਸਿੰਘ ਐਸਐਚਓ ਜਿਹੜੇ ਇਸ ਟਾਈਮ ਬਤੌਰ ਕਮਾਂਡ ਰਹਿ ਚੁੱਕੇ ਆ, ਉਹਨਾਂ ਦੇ ਰਿਲੇਟਿਵ ਆ ਔਰ ਬਾਰਡਰ ਏਰੀਆ ਵਾ। ਇਹ ਵੀ ਗੱਲ ਕਰਦੇ ਭਰਾ ਨਾਲ ਕਿ ਪਾਕਿਸਤਾਨ ਕਿੰਨੀ ਦੂਰੀ ਤੇ ਆ। ਕਹਿ ਸਕਦੇ ਕਿ ਪਾਕਿਸਤਾਨ ਦੇ ਬਿਲਕੁਲ ਨਾਲ ਰਹਿੰਦੇ ਆ ਭਰਾ ਹੋਣੀ। ਕਿਹੜਾ ਪਿੰਡ ਆ ਇਹ ਵੀ ਗੱਲ ਕਰਦੇ ਆ। ਔਰ ਨਾਲ ਸਾਡੇ ਕੋਲ ਟਰੈਕਟਰ ਪਹੁੰਚੇ ਆ ਪਟਿਆਲੇ ਤੋਂ ਵੀਰ ਜੀ ਹੋਣੀ, ਜਿਨ੍ਹਾਂ ਨੇ ਕਿ ਇੱਕ ਇੰਜੀਨੀਅਰਿੰਗ ਕਰਕੇ ਤੇ ਨੌਕਰੀ ਛੱਡਤੀ ਆ ਇੱਕ ਖੇਤੀਬਾੜੀ ਕਰਨ ਕਰਕੇ। ਉਹ ਵੀਰ ਜੀ ਨਾਲ ਵੀ ਕਰਾਂਗੇ ਗੱਲ ਆਪਾਂ। ਨਹੀਂ ਤੇ ਕੋਈ ਬੰਦਾ ਨੌਕਰੀ ਛੱਡਦਾ ਨਹੀਂ ਆ, ਨੌਕਰੀ ਵਾਸਤੇ ਹਰ ਦੁਨੀਆ ਤਰਸਦੀ ਪੈਂਦੀ ਆ। ਕਹਿ ਸਕਦੇ ਆ ਵੀ ਰਿਸ਼ਵਤ ਤੱਕ ਦੇਣ ਨੂੰ ਤਿਆਰ ਹੁੰਦੇ, ਤਿਆਰ ਕਾਹਦੇ ਹੁੰਦੇ ਵੀ ਦਿੱਤੀ ਜਾਂਦੀ ਆ ਨੌਕਰੀ ਲੈਣ ਵਾਸਤੇ। ਉਹ ਭਰਾ ਨਾਲ ਵੀ ਕਰਦੇ ਆ ਗੱਲ, ਪਰ ਸਭ ਤੋਂ ਪਹਿਲਾਂ ਗੱਲ ਕਰਦੇ ਉਹਨਾਂ ਭਰਾਵਾਂ ਨਾਲ ਜਿਨ੍ਹਾਂ ਦੇ ਜੌਂਡੀਅਰ ਚੁਰੰਜਾ ਜ਼ੀਰੋ ਪੰਜ ਬਵੰਜਾ ਦਾ ਫੋਰ ਵੀਲ ਡਰਾਈਵ ਦੋ ਚੁਰੰਜਾ ਜ਼ੀਰੋ ਪੰਜ ਆ। ਵਿਖਾਲਦੇ ਆ ਤੁਹਾਨੂੰ ਤੇ ਕਰਦੇ ਵੀਰ ਜੀ ਹੁਣਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਸਰ ਜੀ,
ਸਤਿ ਸ਼੍ਰੀ ਅਕਾਲ ਬਈ।
ਸ਼ੁਭ ਨਾਮ ਭਰਾ ਦਾ?
ਗੁਰਪ੍ਰੀਤ।
ਗੁਰਪ੍ਰੀਤ ਭਾਜੀ। ਪਿੰਡ ਆਪਣਾ?
ਕੋਟਲੀ ਕਲਾਂ ਬਈ।
ਕੋਟਲੀ ਕਲਾਂ, ਜ਼ਿਲ੍ਹਾ?
ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ, ਤਹਿਸੀਲ?
ਤਹਿਸੀਲ ਵੀ ਮਾਨਸਾ ਜੀ।
ਤਹਿਸੀਲ ਹੀ ਮਾਨਸਾ ਵਾ, ਠੀਕ ਆ। ਤੇ ਕਿਹੜੇ ਕਿਹੜੇ ਮਾਡਲ ਭਰਾ ਦੇ ਟਰੈਕਟਰ ਆ?
ਆਪਣਾ ਇੱਕੀ ਮਾਡਲ ਹੈ ਜੀ, ਫੋਰ ਵੀਲ ਡਰਾਈਵ ਹੈ ਜਿਹੜਾ।
ਅੱਛਾ, ਇੱਕੀ ਮਾਡਲ ਆ।
ਹਾਂਜੀ।
ਤੇ
ਤੇ ਕਿੰਨਾ ਚਿਰ ਹੋਇਆ ਤੁਹਾਡਾ ਟਰੈਕਟਰ ਬੁੱਕ ਹੋਏ ਨੂੰ?
ਟਰੈਕਟਰ ਬੁੱਕ ਬਈ ਆਪਣਾ ਹੋਇਆ ਸੀਗਾ ਦੋ ਹਜ਼ਾਰ ਬਾਈ ਦੇ ਅੱਠ ਮਹੀਨੇ 'ਚ।
ਅੱਠਵੇਂ ਮਹੀਨੇ 'ਚ ਟਰੈਕਟਰ ਬੁੱਕ ਹੋਇਆ, ਕਿਉਂਕਿ ਕਈ ਕਿਸਾਨ ਭਰਾ ਵੀ ਕਹਿ ਦਿੰਦੇ ਆ ਕਿ ਬਿਨਾਂ ਬੁਕਿੰਗ ਤੋਂ ਟਰੈਕਟਰ ਜਿਹੜੇ ਆ ਆਪਾਂ ਮੋਡੀਫਾਈ ਕਰ ਰਹੇ ਹਾਂ, ਹਨਾ।
ਹੂੰ।
ਤੇ ਇਹ ਟਰੈਕਟਰ ਜਿਹੜੀ ਬੁਕਿੰਗ ਕੀਤੀ ਹੋਈ ਹੈ, ਕਿੰਨੇ ਕੀਤੀ ਆ?
ਇਹ ਆਪਣੇ ਹਰਮੀਤ ਭਾਜੀ ਨੇ ਕੀਤੀ ਸੀ ਤੇ ਅਜਮੇਰ ਭਾਈ ਨੇ ਜੀ।
ਠੀਕ ਹੈ, ਰਮੀਤ ਭਾਈ ਤੇ ਅਜਮੇਰ ਭਾਈ ਨਾਲ ਤੁਸੀਂ ਕਨੈਕਟ ਕੀਤਾ, ਹਨਾ, ਕਿਉਂਕਿ ਉਹਨਾਂ ਭਰਾਵਾਂ ਦੇ ਨਾਲ ਜਿਹੜੀਆਂ ਵੀਡੀਓ ਕਲੈਪ ਹੁੰਦੀਆਂ ਵਾ, ਆਪਣੇ ਕੋਲ ਫੋਨ ਚੁੱਕਣ ਦਾ ਸਮਾਂ ਨਹੀਂ ਹੁੰਦਾ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹ ਦੱਸੋ ਵੀ ਤੁਹਾਨੂੰ ਸਫ਼ਰ ਕਿੰਨੇ ਕਿਲੋਮੀਟਰ ਪਿਆ ਵਾ ਇੱਥੇ?
ਸਫ਼ਰ ਬਈ ਸਫ਼ਰ ਪੈ ਗਿਆ ਮੈਨੂੰ ਲੱਗਦਾ ਤਿੰਨ ਸੌ ਕਿਲੋਮੀਟਰ ਵਾਂਗੂ।
ਤਿੰਨ ਸੌ ਕਿਲੋਮੀਟਰ। ਕਦੋਂ ਦੇ ਚੱਲੇ ਜੇ?
ਅਸੀਂ ਕੱਲ੍ਹ ਸ਼ਾਮ ਨੂੰ ਚਾਰ ਵਜੇ ਚੱਲੇ ਸੀਗੇ।
ਕੱਲ ਸ਼ਾਮ ਨੂੰ ਚਾਰ ਵਜੇ ਦੇ ਚੱਲੇ ਜੇ।
ਹਾਂ।
ਤੇ ਕਿੰਨੇ ਵਜੇ ਪਹੁੰਚੇ ਇੱਥੇ?
ਅਸੀਂ ਪਹੁੰਚੇ ਸੁਬਾਹ ਨੌ ਵਜੇ।
ਸਵੇਰ ਨੌ ਵਜੇ ਪਹੁੰਚੇ ਭਰਾ।
ਹਾਂਜੀ।
ਠੀਕ ਆ, ਚਲੋ ਵਿਖਾਲਦੇ ਹਾਂ, ਟਰੈਕਟਰ ਵੀ ਤਾਰਦੇ ਆ। ਬੜਾ ਜੁਗਾੜ ਕੀਤਾ ਭਰਾਵਾਂ ਨੇ, ਕਿਉਂਕਿ ਟਰੈਕਟਰ ਦੀ ਸਪੀਡ ਕਿੰਨੀ ਕੁ ਬਣਦੀ ਸੀ ਜਿਹੜੇ ਰੁਖ ਨਾਲ ਟਰੈਕਟਰ ਲੱਦੇ ਤੁਸੀਂ?
ਸਪੀਡ ਤਾਂ ਬਈ ਮਸਾਂ ਹੀ ਆਇਆ ਚੌਦਾਂ ਪੰਦਰਾਂ ਸੌ ਚੱਕਰ 'ਤੇ ਆਰ ਪੀ ਐਮ।
ਅੱਛਾ, ਚੌਦਾਂ ਪੰਦਰਾਂ ਸੌ ਚੱਕਰ ਤੇ।
ਹਾਂਜੀ।
ਠੀਕ ਆ। ਤੇ ਸਤਿ ਸ਼੍ਰੀ ਅਕਾਲ ਸਰ ਜੀ, ਆਪਣਾ ਨਾਮ ਸੁਭ?
ਜਗਪਾਲ ਸਿੰਘ ਜੀ,
ਜਗਪਾਲ ਸਿੰਘ, ਸਰਦਾਰ ਜਗਪਾਲ ਸਿੰਘ। ਤੇ ਆਪਣਾ ਪਿੰਡ ਭਰਾ ਜੀ?
ਘੁੰਮਣ ਕਲਾਂ ਜੀ।
ਘੁੰਮਣ ਕਲਾਂ। ਤੇ ਕਿਹੜਾ ਮਤਲਬ ਭਰਾ ਦਾ ਟਰੈਕਟਰ?
ਚੁਰੰਜਾ ਜ਼ੀਰੋ ਪੰਜ ਜੀ,
ਚੁਰੰਜਾ ਜ਼ੀਰੋ ਪੰਜ ਮਾਡਲ ਕਿਹੜਾ ਜੀ?
ਵੀਹ
ਵੀਹ ਮਾਡਲ ਆ। ਤੇ ਭਰਾ ਨੇ ਟਾਇਰ ਵੀ ਮੇਰੇ ਹਿਸਾਬ ਨਾਲ ਅਠਾਰਾਂ ਦੇ ਹੀ ਪਾਤੇ ਤੁਸੀਂ।
ਅਠਾਰਾਂ ਦੀ,
ਵਿਖਾਲਾਂਗੇ ਗਾੜੀ ਵੀ ਟਾਇਰ ਵੱਡੇ ਪਏ ਆ, ਮਗਰ ਵੀ ਅਠਾਰਾਂ ਦੇ ਰੇਡੀਅਲ ਟਾਇਰ ਪਾਤੇ ਆ, ਕਿਉਂਕਿ ਤਰੇਹਠ ਪੈਂਹਠ ਐਚਪੀ ਕੈਟਾਗਰੀ ਨੂੰ ਟਰੈਕਟਰ ਅਠਾਰਾਂ ਦਾ ਟਾਇਰ ਮੰਨਦਾ ਨਹੀਂ ਆ। ਤੇ ਗਾੜੀ weight ਵੀ ਕਾਫੀ ਲਾਇਆ ਤੁਸੀਂ, weight ਕਿੰਨਾ ਲੱਗਾ ਜੀ?
ਤਿੰਨ ਕੁਆਂਟਲ ਜੀ।
ਤਿੰਨ ਕੁਇੰਟਲ weight ਗਾੜੀ ਆ। ਤਿੰਨ ਕੁਇੰਟਲ ਨਹੀਂ, ਚਾਰ ਕੁਇੰਟਲ ਹੀ ਆ ਕਿ ਗਾੜੀ ਸਿੱਲੀ ਵੀ ਲੱਗੀ ਹੋਈ ਹੈ ਨਾ, ਜਿਹਦੇ ਨਾਲ weight ਲੱਗਾ ਵਾ। ਅੱਛਾ, ਚਾਰ ਕੁਇੰਟਲ weight ਗਾੜੀ ਆ। ਚਲੋ ਵਿਖਾਲਦੇ ਆ ਟਰੈਕਟਰ ਤੁਹਾਨੂੰ। ਤੇ ਆਪਣਾ ਨਾਮ ਸੁਭ ਜੀ? ਲੱਗ ਗਿਆ ਜੋ ਮਾੜਾ ਜਿਹਾ, ਇੱਥੇ ਆ ਜਾਓ।
ਜਗਸੀਰ ਸਿੰਘ।
ਕੀ ਨਾਂ ਦੱਸਿਆ ਜੀ ਭਰਾ ਨੇ?
ਜਗਸੀਰ ਸਿੰਘ ਜੀ।
ਤੇ ਭਰਾ ਦਾ ਪਿੰਡ?
ਕੁੱਤੀ ਵਾਲ ਖੁਰਦ ਜੀ।
ਹਾਂਜੀ, ਕੁੱਤੀਵਾਲ ਖੁਰਦ।
ਕੁੱਤੀ ਵਾਲ ਖੁਰਦ।
ਤੇ ਸੇਮ ਐਡਰੈਸ ਬਾਕੀ ਹੈ ਨਾ।
ਹਾਂਜੀ।
ਤੇ ਭਰਾ ਦਾ ਕਿਹੜਾ ਮਾਡਲ ਟਰੈਕਟਰ?
ਇੱਕੀ ਜੀ।
ਇੱਕੀ। ਤੁਹਾਨੂੰ ਕੀ ਦਿੱਕਤ ਆ ਵੀ ਤੁਸੀਂ ਟਰੈਕਟਰ ਮੋਡੀਫਿਕੇਸ਼ਨ ਕਰਾਉਣ ਲਈ ਏਡੀ ਦੂਰ ਲੈ ਕੇ ਆਏ? ਪਹਿਲਾਂ ਮੈਨੂੰ ਇਹ ਦੱਸੋ ਵੀ ਟਰੈਕਟਰ ਚੱਲਦਾ ਸਹੀ ਨਹੀਂ ਹੈ ਕਿ ਜਾਂ ਵੈਸੇ ਸ਼ੌਂਕ ਆ ਕਿ ਜਾਂ ਮਜਬੂਰੀ ਕੋਈ?
ਚੱਲਦਾ ਵਧੀਆ ਜੀ ਅਤੇ ਉਹ ਜੀ ਜ਼ੋਰ ਜਿਹਾ ਨਹੀਂ ਮਾਰਦਾ ਜੀ।
ਅੱਛਾ, ਚੱਲਦਾ ਵਧੀਆ ਤੇ ਜ਼ੋਰ ਨਹੀਂ ਮਾਰਦਾ। ਅੱਛਾ, ਫਿਰ ਉਹ ਠੀਕ ਆ। ਭਾਈ ਦੀ ਗੱਲ ਕਹਿੰਦਾ ਵੀ ਟਰੈਕਟਰ ਸਟਾਰਟ ਵਧੀਆ, ਖਲੋਤਾ ਵਧੀਆ ਚੱਲਦਾ ਵਾ ਤੇ ਪੈਲੀ 'ਚ ਨਹੀਂ ਚੱਲਦਾ। ਚਲੋ ਪੈਲੀ 'ਚ ਅੱਜ ਤੁਹਾਨੂੰ ਚੁਰੰਜਾ ਜ਼ੀਰੋ ਪੰਜ ਨਾਲ ਹੀ ਚਲਾ ਕੇ ਵਿਖਾ ਲਾਂਗੇ ਫਰਕ ਕਿੰਨਾ ਕੁ ਹੁੰਦਾ ਮੋਡੀਫਿਕੇਸ਼ਨ ਤੋਂ ਬਾਅਦ, ਕਿਉਂਕਿ ਭਰਾ ਵੀ ਸਾਡੇ ਕੋਲ ਮੌਕੇ ਤੇ ਪਹੁੰਚ ਗਏ ਆ। ਤੇ ਟੂ ਵੀਲ 'ਚ ਕਰਾਂਗੇ ਟਰੈਕਟਰ ਤਾਂ ਫੋਰ ਵੀਲ ਡਰਾਈਵ ਆ, ਆਪਾਂ ਤਰਵੰਜਾ ਦਾ ਵੀ ਨਾਲ ਵਾਹ ਕੇ ਵਿਖਾ ਲਾਂਗੇ ਤੁਹਾਨੂੰ, ਠੀਕ ਆ। ਤੇ ਉਸੇ ਖੇਤ ਦੇ ਵਿੱਚ ਉਹੀ ਹਲਾਂ ਤੇ ਵਾਹ ਕੇ ਵਿਖਾ ਲਾਂਗੇ। ਤੇ ਮੋਡੀਫਿਕੇਸ਼ਨ ਤੋਂ ਬਾਅਦ ਆਪਾਂ ਲਾਈਵ ਵੀਡੀਓ 'ਚ ਕਹਿ ਦਿੰਦੇ ਆ ਕਿ ਡੀਜ਼ਲ ਖਰਚਾ ਘਟ ਜਾਏਗਾ ਤੇ ਪਾਵਰ ਤੁਹਾਨੂੰ ਦੱਸਣ ਦੀ ਲੋੜ ਨਹੀਂ, ਉਹ ਤੁਹਾਨੂੰ ਵੀਡੀਓ 'ਚ ਨਜ਼ਰ ਆਈ ਜਾਣੀ ਕਿੰਨੀ ਕੁ ਵੱਧਦੀ ਆ ਮੋਡੀਫਿਕੇਸ਼ਨ ਤੋਂ ਬਾਅਦ। ਤੇ ਟਰੈਕਟਰ ਭਰਾ ਦੇ ਟਰਾਲੇ ਤੇ ਲੱਦ ਕੇ ਆਏ ਆ। ਕਿੰਨਾ ਟਾਈਮ ਲੱਗਾ ਟਰਾਲੇ ਤੇ ਲੱਦਣ ਲੱਗਿਆ?
ਕੱਲ੍ਹ ਚਾਰ ਵਜੇ ਲੱਦੇ ਸੀਗੇ ਜੀ।
ਅੱਛਾ, ਨਹੀਂ ਲੱਦਣ ਲੱਗਿਆ ਕਿੰਨਾ ਟਾਈਮ ਲੱਗਾ ਜਦੋਂ ਚੜਾਉਣਾ ਸ਼ੁਰੂ ਕੀਤਾ ਤੁਸੀਂ?
ਘੰ ਘੰਟਾ ਕੁ ਲੱਗ ਗਿਆ ਸੀ।
ਘੰਟਾ ਕੁ ਲੱਗ ਗਿਆ ਵਾ। ਤੇ ਟਰੈਕਟਰ ਮੈਨੂੰ ਇਹ ਵੀ ਪਤਾ ਲੱਗਾ ਵੀ ਟਰੈਕਟਰ ਜਿਹੜੇ ਪਹਿਲਾਂ ਚੜਾਤੇ ਸੀ, ਫਿਰ ਤੁਸੀਂ ਤਾਰ ਕੇ ਟਾਇਰ ਅਠਾਰਾਂ ਦੇ ਪਵਾਏ ਆ।
ਹਾਂਜੀ।
ਪਹਿਲਾਂ ਚੜਾ ਲਏ ਟਰੈਕਟਰ ਤੇ?
ਪਹਿਲਾਂ ਦੋਨੇ ਚੜਾਤੇ ਸੀ ਬਾਈ।
ਅੱਛਾ
ਉਹਦਾ ਅੱਠ ਦਿਨ ਖੜੇ ਹੋਏ ਚੜਾਏ।
ਪੰਜ ਛੇ ਦਿਨ ਟਰੈਕਟਰ ਚੜੇ ਖੜੇ ਰਹੇ, ਮਗਰੋਂ ਫਿਰ ਅੰਕਲ ਨੂੰ ਸ਼ੌਂਕ ਸੀ, ਕਹਿੰਦੇ ਰੇਡੀਅਲ ਪਵਾਉਣੇ ਆ।
ਅੱਛਾ,
ਫਿਰ ਉਤਾਰ ਕੇ ਟਾਇਰ ਚੜਵਾ ਕੇ ਦੁਬਾਰੇ ਫਿਰ ਚੜਾਇਆ ਟਰੈਕਟਰ।
ਠੀਕ ਆ, ਚਲੋ ਮਿਹਰਬਾਨੀ। ਵੇਹਨੇ ਆ, ਕਰਦੇ ਆ ਗੱਲ ਟਰੈਕਟਰ ਨਾਲ।
ਓਕੇ ਬਾਈ। ਹਾਂਜੀ।
ਮੈਂ ਟਰੈਕਟਰ ਨਾਲ ਹੀ ਗੱਲ ਕਰਨੀ ਪੈਣੀ, ਜੋ ਟਰੈਕਟਰ ਆ ਗਏ ਆ ਵੀ ਕਿਹੜੇ ਕਿਹੜੇ ਟਰੈਕਟਰ ਵਿਖਾ ਲਾਂਗੇ ਵੀਡੀਓ 'ਚ, ਲੱਥਦੇ ਵਿਖਾ ਲਾਂਗੇ ਤੇ ਚਲਾ ਕੇ ਵਿਖਾਲਦੇ ਆ। ਬਾਕੀ ਵੇਖ ਸਕਦੇ ਸਾਰੇ John Deere ਲੱਗੇ, ਫੋਰ ਵੀਲ ਡਰਾਈਵ। ਇੱਧਰ ਇੱਧਰ ਆਪਣੇ ਕੋਲ ਜ਼ੀਰੋ ਮੀਟਰ ਸੱਤੀ ਦੀ ਸਪੈਸ਼ਲ ਐਡੀਸ਼ਨ ਲੱਗਾ ਵਾ। ਇੱਧਰ ਛਪੰਜਾ ਵੀ ਸਾਡਾ ਆਪਣਾ ਟਰੈਕਟਰ ਲੱਗਾ ਵਾ, ਠੀਕ ਆ। ਬਾਹਰ ਵੀ ਸਾਰੇ John Deere ਹੀ ਲੱਗੇ ਆ, ਕਿਉਂਕਿ ਇਸ ਟਾਈਮ ਜਿਹੜਾ ਜਿੰਨਾ ਵੀ ਬ੍ਰਾਂਡ ਹੈ John Deere ਦਾ ਹੀ ਲੱਗਾ ਵਾ। ਹਾਲੈਂਡ ਤੇ John Deere modification ਹੁੰਦੇ ਜ਼ਿਆਦਾ, ਵੇਖੇ ਤੁਸੀਂ ਵੀਡੀਓ 'ਚ। ਇੱਕ ਟਰੈਕਟਰ ਸਾਡੇ ਕੋਲ ਛੇ ਸੌ ਪਚਵੰਜਾ C R D ਵੀ ਲੱਗਾ ਵਾ ਔਰ ਇੱਕ D I ਵੀ ਲੱਗਾ ਵਾ, ਠੀਕ ਆ ਜੀ, ਜਿਹੜਾ ਹੁਣੇ ਪਹੁੰਚਾ ਵਾ ਭਰਾ, ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ। ਤੇ ਆਪਣਾ ਨਾਮ ਸਭ ਸਰ?
ਮੇਰਾ ਅਜੇਪਾਲ ਸਿੰਘ।
ਸਰਦਾਰ ਅਜੇਪਾਲ ਸਿੰਘ, ਪਿੰਡ ਪਿੰਡ ਘੋਨੇਵਾਲ ਤੇ ਜ਼ਿਲ੍ਹਾ ਗੁਰਦਾਸਪੁਰ ਆ, ਅੰਮ੍ਰਿਤਸਰ ਸਾਹਿਬ,
ਘੋਨੇਵਾਲ। ਨਹੀਂ, ਅੰਮ੍ਰਿਤਸਰ। ਅੰਮ੍ਰਿਤਸਰ ਦਾ ਲਾਸਟ ਪਿੰਡ।
ਅਸ ਅੰਮ੍ਰਿਤਸਰ ਦਾ ਲਾਸਟ ਪਿੰਡ, ਤਾਈਓ ਮੈਂ ਕਹਿੰਦਾ ਮੈਨੂੰ ਗੁਰਦਾਸਪੁਰ ਲੱਗਾ ਏ।
ਹਾਂਜੀ।
ਤੇ ਤਹਿਸੀਲ ਅਜਨਾਲਾ ਨਹੀਂ ਫੇ?
ਤਹਿਸੀਲ ਅਜਨਾਲਾ।
ਤਹਿਸੀਲ ਅਜਨਾਲਾ, ਕਿਉਂਕਿ ਅੰਮ੍ਰਿਤਸਰ ਨੂੰ ਉਹ ਏਰੀਏ ਨੂੰ ਤਹਿਸੀਲ ਅਜਨਾਲਾ ਲੱਗਦੀ ਆ, ਤੇ ਜੇ ਗਾੜੀ ਆ ਜਾਂਗੇ ਫਿਰ ਡੇਰਾ ਬਾਬਾ ਨਾਨਕ ਲੱਗਦੀ ਆ, ਇਦਾਂ ਹੀ ਆ ਨਾ ਸਰ?
ਹਾਂਜੀ। ਹਾਂਜੀ ਹਾਂ ਹਾਂਜੀ।
ਤੇ ਛੇ ਪਚਵੰਜਾ ਟਰੈਕਟਰ ਆਪਣਾ ਕਿਹੜਾ ਮਾਡਲ ਆ?
ਇੱਕੀ।
ਦੋ ਹਜ਼ਾਰ ਇੱਕੀ ਮਾਡਲ ਆ, ਰੇਡੀਅਲ ਟਾਇਰ ਪਏ ਆ।
ਹਾਂਜੀ।
ਜਿੱਦਾਂ ਦੌਰ ਚੱਲਿਆ ਵੀ ਵੇਖੋ ਵੇਖੀ ਭੇਡ ਚਾਲ ਬੜੀ ਬੋਲਦੇ ਲੋਕ, ਇੱਕ ਕਮੈਂਟਾਂ 'ਚ ਇਹ ਬੜਾ ਕਹਿੰਦੇ ਆ, ਕਿਉਂਕਿ ਥੋੜੇ ਗਲਤ ਜਿਹੜੇ ਵਰਡ ਯੂਜ਼ ਕਰਦੇ ਆ ਵੀ ਭੇਡ ਚਾਲ ਹੀ ਆ, ਕੋਈ ਫਰਕ ਨਹੀਂ ਆ। ਪਰ ਅੱਜ ਵੀਡੀਓ 'ਚ ਤੁਹਾਡੇ ਟਰੈਕਟਰ ਦੇ ਨਾਲ ਆਪਾਂ ਪਚਵੰਜਾ ਐਚ ਪੀ ਦਾ ਟਰੈਕਟਰ ਚਲਾਵਾਂਗੇ।
ਠੀਕ।
ਆਪਣਾ ਪੈਂਹਠ ਆ, ਉਹ ਪਚਵੰਜਾ। ਤੁਹਾਡੇ ਟਰੈਕਟਰ ਨੂੰ weight ਵੀ ਜ਼ਿਆਦਾ ਨਹੀਂ ਹੈਗੇ, ਉਹਨੂੰ weight ਵੀ ਪੂਰੇ ਪਏ ਆ, ਤੇ ਪੈਂਹਠ ਨਾਲ ਪੈਂਹਠ ਵੀ ਚਲਾ ਦਾਂਗੇ, ਹੈਨਾ, ਤਰੇਹਠ ਪੈਂਹਠ ਵੀ।
ਹਾਂਜੀ।
ਤੇ ਫਰਕ ਨਜ਼ਰ ਆਊਗਾ ਕਿ ਜਦ ਤੁਹਾਨੂੰ ਲੱਗਦਾ ਕਿ ਵੀਡੀਓ 'ਚ ਹੀ ਟਰੈਕਟਰ ਚੱਲਦੇ ਆ ਕਿ ਰਿਐਲਿਟੀ ਵੀ ਚੱਲ ਸਕਦੇ ਆ?
ਵੇਖੋ ਜੀ, ਅਸੀਂ ਤੇ ਜੋ ਕੁਝ ਵੇਖਿਆ ਵਾ, ਰਿਐਲਿਟੀ ਵੇਖੀ ਆ ਤੇ ਤਾਂ ਆਏ ਆ।
ਠੀਕ ਆ ਸਰ।
ਤੇ ਭੇਡ ਚਾਲ ਵਾਲੀ ਦੁਨੀਆ ਹੋਰ ਬਥੇਰੀ ਆ, ਮੇਰੇ ਕੋਲ ਛੇ ਸੱਤ ਟਰੈਕਟਰ ਆ।
ਅੱਛਾ ਜੀ,
ਤੇ ਖੁਦ ਮੈਨੂੰ ਤਰਤਾਲੀ ਸਾਲ ਹੋ ਗਏ ਆ ਖੇਤੀ ਕਰਦੇ।
ਠੀਕ ਆ,
ਤੇ ਖੇਤੀ ਨਾਲ ਐਵੇਂ ਤਾਂ ਨਹੀਂ ਅਸੀਂ ਕਿਸੇ ਦੇ ਮਗਰ ਤੁਰ ਸਕਦੇ ਤੇ ਜਾਂ।
ਠੀਕ ਆ ਸਰ, ਮਿਹਰਬਾਨੀ, thank you, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇੱਧਰ ਸਾਡੇ ਵੱਡੇ ਭਰਾ, ਜਿੱਦਾਂ ਤੁਹਾਨੂੰ ਦੱਸਿਆ ਵੀ ਇੰਜੀਨੀਅਰਿੰਗ ਕਰਨ ਤੋਂ ਬਾਅਦ ਵੀ, ਸਤਿ ਸ਼੍ਰੀ ਅਕਾਲ ਸਰ ਜੀ, ਭਰਾ ਦਾ ਨਾਂ ਸ਼ੁਭ?
ਪਰਮਿੰਦਰ ਸਿੰਘ।
ਸਰਦਾਰ ਪਰਮਿੰਦਰ ਸਿੰਘ। ਤੇ ਪਿੰਡ ਭਰਾ ਦਾ?
ਸਾਡਾ ਬਾਦਸ਼ਾਹਪੁਰ ਜੀ।
ਹਾਂਜੀ, ਬਾਦਸ਼ਾਹਪੁਰ, ਪਿੰਡ ਦਾ ਨਾਮ ਹੀ ਵਧੀਆ ਬਾਦਸ਼ਾਹ, ਤੇ ਜ਼ਿਲ੍ਹਾ ਪਟਿਆਲਾ, ਇਹ ਪਟਿਆਲੇ ਦੇ ਵਿੱਚ ਹੀ ਪੈਂਦਾ ਹੈ ਨਾ?
ਬਾਦਸ਼ਾਹਪੁਰ। ਜ਼ਿਲ੍ਹਾ ਨਹੀਂ, ਪਟਿਆਲੇ ਤੋਂ ਸੱਠ ਕਿਲੋਮੀਟਰ ਦੂਰ ਹੈ, ਅਸੀਂ ਪਟਿਆਲੇ ਰਹਿੰਦੇ ਹਾਂ ਮੇਨ।
ਅਸਲ ਰਹਿੰਦੇ ਪਟਿਆਲੇ ਤੁਸੀਂ ਮੇਨ, ਉਹਦਾ ਸੱਠ ਕਿਲੋਮੀਟਰ ਦੂਰੀ ਤੇ ਆ।
ਹਾਂਜੀ ਹਾਂਜੀ।
ਠੀਕ ਆ। ਤੇ ਭਰਾ ਨੇ ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਜੌਬ ਛੱਡਣ ਦਾ ਕਾਰਨ?
ਜੋਬ ਛੱਡਣ ਦਾ ਕਾਰਨ ਤਾਂ ਕੁਛ ਨਹੀਂ ਸੀ ਜੀ, ਮੇਨ ਤਾਂ ਇਹ ਸੀਗਾ ਵੀ ਕੀਤੀ ਮੈਂ ਬੀਟੈਕ ਆਈ I T Roorkee ਤੋਂ ਹੋਈ ਹੈ, ਅਤੇ ਮਤਲਬ ਜੋਬ ਵਗੈਰਾ ਤਾਂ ਚਲੋ ਮਿਲ ਹੀ ਜਾਂਦੀ ਹੈ ਉੱਥੇ, ਪਰ ਐਂ ਸੀਗਾ ਵੀ ਇੱਕ ਇਹ ਆਪਦੀ ਜ਼ਮੀਨ ਹੈਗੀ ਆ ਸਾਡੇ ਕੋਲ ਪੰਤਾਲੀ ਕਿੱਲੇ ਜੀ, ਅਤੇ ਪਾਪਾ ਕਰਦੇ ਸੀ, ਨਾਲ ਸਾਡਾ ਸਟ੍ਰਾਬੇਰੀ ਦਾ ਕੰਮ ਹੈ ਜੀ।
ਅੱਛਾ, ਕੀ ਬਾਤ ਆ। ਅੱਛਾ ਠੀਕ ਆ ਜੀ, ਠੀਕ ਆ।
ਅਤੇ ਫਿਰ ਛੋਟਾ ਭਾਈ ਕਹਿੰਦਾ ਵੀ ਮੈਂ ਬਾਹਰ ਪੜ੍ਹਨ ਜਾਣਾ, ਤਾਂ ਫਿਰ ਵਾਪਿਸ ਆਏ ਸੀਗੇ ਵੀ ਚਲੋ ਕੰਮ ਕਰ ਲੈਂਦੇ ਆਪਾਂ ਵੀ।
ਅੱਛਾ, ਤੇ ਤੁਹਾਨੂੰ ਖੇਤੀ ਕਰਨੀ ਜ਼ਿਆਦਾ ਵਧੀਆ ਲੱਗਦੀ ਕਿ ਨੌਕਰੀ ਕਰਨੀ?
ਖੇਤੀ ਵਧੀਆ ਜੀ। ਸੌ ਤਿੰਨ ਨੇ ਜੀ, ਦੋ ਪੰਜਾਹ ਪੰਤਾਲੀ ਹੈ ਜੀ, ਇੱਕ ਚੁਰੰਜਾ ਜ਼ੀਰੋ ਪੰਜ ਹੈ ਜੀ।
ਕਿੰਨੇ ਟਰੈਕਟਰ ਭਰਾ ਕੋਲ? ਕਿਹੜੇ ਕਿਹੜੇ? ਉਹ ਫੋਰ ਵੀਲ ਡਰਾਈਵ ਕਿ ਟੂ ਵੀਲ ਆ?
ਸਾਰੇ ਫੋਰ ਵੀਲਰ।
ਅੱਛਾ, ਸਾਰੇ ਫੋਰ ਵੀਲ ਆ। ਤੇ ਇਹ ਟਰੈਕਟਰ ਮੋਡੀਫਿਕੇਸ਼ਨ, ਜਿੱਦਾਂ ਤੁਸੀਂ ਬਹੁਤ ਪੜ੍ਹੇ ਲਿਖੇ ਜੇ, ਇੱਕ ਇੰਜੀਨੀਅਰਿੰਗ ਕੀਤੀ ਆ, ਤੁਹਾਡਾ ਦਿਮਾਗ ਕਿੱਦਾਂ ਕੀਤਾ ਵੀ ਆਪਾਂ ਟਰੈਕਟਰ ਆਪਣੇ ਨਾਲ ਛੇੜਛਾੜ ਕਰਾਈਏ?
ਅਸੀਂ ਨਾ ਜੀ ਜਿਹੜਾ ਪੰਜਾਹ ਪੰਤਾਲੀ ਲਿਆ ਸੀਗਾ, ਉਹ ਹੋ ਗਏ ਦਸ ਸਾਲ ਜੀ ਤਕਰੀਬਨ।
ਅੱਛਾ ਜੀ,
ਪੰਜਾਹ ਪੰਤਾਲੀ ਦੇ ਮਗਰ ਅਸੀਂ ਲਾ ਲਓ ਵੀ ਪਲਟਾਵੇਂ ਹਲ, ਚੌਦਾਂ ਫੁੱਟੀ ਟਰਾਲੀ, ਜੋ ਮਰਜ਼ੀ ਪਾ ਕੇ ਲੈ ਜਾਈਏ, ਉਹ ਧੂਈ ਫਿਰੀ ਜਾਂਦਾ ਸੀ।
ਅੱਛਾ,
ਛੋਟਾ ਜਿਹਾ ਟਰੈਕਟਰ ਹੈ, ਅਤੇ ਜਦੋਂ ਅਸੀਂ ਇਹ ਲਿੱਤਾ ਚੁਰੰਜਾ ਜ਼ੀਰੋ ਪੰਜ, ਉਹਨਾਂ ਤੋਂ ਕਰਵਾਇਆ, ਉਹਨਾਂ ਤੋਂ ਗੱਲ ਨਹੀਂ ਬਣੀ ਜੀ।
ਠੀਕ ਆ, ਦੁਬਾਰਾ ਫੇਰ ਕਰਾਇਆ ਇਹ।
ਹਾਂਜੀ ਹਾਂਜੀ, ਇਹਦੇ 'ਚ ਟਰਬੋ ਲਵਾਈ ਸੀ, ਬਾਕੀ ਵੀ ਕਰਿਆ ਸੀ, ਪਰ ਉਹ ਸਿਸਟਮ ਨਹੀਂ, ਇਹ ਤੇਲ ਖਾਣ ਲੱਗ ਗਿਆ ਬਹੁਤ ਜ਼ਿਆਦਾ ਅਤੇ ਦੂਸਰਾ ਮਾਰਦਾ ਸੀ ਧੂੰਆਂ ਇਹ।
ਠੀਕ ਆ, ਠੀਕ ਆ,
ਅਤੇ ਮੈਨੂੰ ਪਤਾ ਚੱਲਿਆ ਸੀ ਤੁਹਾਡਾ ਮਾਨਸੇ, ਸੋਰੀ ਫਿਰੋਜ਼ਪੁਰ ਵਾਲੇ ਪਾਸੇ, ਮੇਰੇ ਫਾਜ਼ਿਲਕਾ ਵਾਲੇ ਪਾਸੇ ਮੇਰੇ ਦੋਸਤ ਦੇ ਮਾਮਾ ਜੀ ਹੈ, ਉਹਨਾਂ ਨੇ ਦੱਸਿਆ ਸੀਗਾ ਵੀ ਜਦੋਂ ਟਰੈਕਟਰ ਉਹਨਾਂ ਨੇ ਦੇਖਿਆ ਵੀ ਧੂੰਆਂ ਬਹੁਤ ਮਾਰਦਾ, ਤਾਂ ਉਹਨਾਂ ਨੇ ਕਿਹਾ ਸੀਗਾ ਵੀ
ਅੱਛਾ ਜੀ, ਠੀਕ ਆ। ਉਹਨਾਂ ਟਰੈਕਟਰ ਕਰਾ ਕੇ ਖੜਿਆ ਸਾਡੇ ਕੋਲ।
ਨਹੀਂ, ਉਹਨਾਂ ਨੇ ਵੀ ਬੁਕਿੰਗ ਕਰਾਈ ਹੋਈ ਆ ਤੁਹਾਡੇ ਕੋਲ।
ਠੀਕ ਆ ਸਰ। ਤੇ ਤੁਹਾਨੂੰ ਯਕੀਨ ਹੈਗਾ ਵੀ ਜੇ ਇੱਥੇ ਟਰੈਕਟਰ ਤੁਸੀਂ ਛੱਡ ਕੇ ਗਏ ਤਾਂ ਸਾਡਾ ਟਰੈਕਟਰ ਸਹੀ ਚੱਲੂਗਾ?
ਤੁਹਾਡੀ। ਹਾਂਜੀ ਹਾਂਜੀ, ਯਕੀਨ ਹੈਗਾ ਹੀ ਹੈ ਜੀ।
ਠੀਕ ਆ ਜੀ, ਮਿਹਰਬਾਨੀ ਸਰ। ਤੇ ਆਪਣਾ ਨਾਮ ਸਭ ਸਰ?
ਅਵਤਾਰ ਸਿੰਘ।
ਸਰਦਾਰ ਅਵਤਾਰ ਸਿੰਘ। ਤੇ ਭਰਾ ਦੱਸੇ ਵੀ ਕਦੋਂ ਦੀ ਬੁਕਿੰਗ ਹੋਈ ਆਪਣੀ ਰਿਆਲਟੀ?
ਮੇਰੀ ਹੋਈ ਹੈ ਜੀ ਪਿਛਲੇ ਸਾਲ ਮਾਰਚ ਦੀ।
ਅੱਛਾ, ਦੋ ਹਜ਼ਾਰ ਬਾਈ ਦੇ ਮਾਰਚ ਦੀ।
ਹਾਂਜੀ,
ਬਾਈ ਦੇ ਕਿ ਤੇਈ ਦੇ?
ਤੇਈ ਦੇ।
ਤੇਈ ਦੇ, ਠੀਕ ਆ। ਤੇ ਜਿੱਦਾਂ ਵੀਡੀਓ 'ਚ ਟਰੈਕਟਰ ਤੁਸੀਂ ਆਪਣਾ ਚੱਲਦਾ ਵੇਖਿਆ ਕਿ ਨਹੀਂ ਵੇਖਿਆ ਜੇ?
ਦੇਖ ਲਿਆ ਜੀ।
ਦੇਖ ਲਿਆ ਜੀ।
ਤੇ ਜਿਸ ਤਰੀਕੇ ਨਾਲ ਟਰੈਕਟਰ ਚੱਲਣ ਡਿਆ ਦੂਜੇ ਬੀਜ, ਤੁਹਾਨੂੰ ਲੱਗਦਾ ਵੀ ਟਰੈਕਟਰ ਆਪਣਾ ਹੀ ਚੱਲਣ ਡਿਆ ਵਾ? ਕਿਉਂਕਿ ਉਦੋਂ ਆਪਾਂ ਟਰਾਈ ਲਈ ਸੀ ਜਦੋਂ ਤੁਸੀਂ ਆਏ,
ਨਹੀਂ, ਸਾ ਸਾਡਾ ਟਰੈਕਟਰ ਜ਼ੋਰ ਹੀ ਨਹੀਂ ਸੀ ਲਾਉਂਦਾ ਬਿਲਕੁਲ ਵੀ।
ਜ਼ੋਰ ਨਹੀਂ ਲਾਉਂਦਾ। ਅੱਜ ਜ਼ੋਰ ਲਾਊਗਾ ਤੇ ਤੁਸੀਂ ਕਹਿਣਾ ਵਾ ਜ਼ੋਰ ਲਾਉਂਦਾ ਵਾ, ਕਿਉਂਕਿ ਅੱਜ ਅਸੀਂ ਉਸ ਤੋਂ ਪਹਿਲਾਂ ਨਹੀਂ ਤੁਹਾਨੂੰ ਕਹਿਣਾ ਕਿ ਤੁਹਾਡਾ ਟਰੈਕਟਰ ਬੜੀ ਅੱਤ ਕਰਾਉਣ ਡਿਆ ਵਾ। ਠੀਕ ਆ, ਆਪਾਂ ਚਲਾਉਣ ਤੋਂ ਬਾਅਦ ਇੰਟਰੋਡਕਸ਼ਨ ਲਵਾਂਗੇ, ਕਿਉਂਕਿ ਤੁਸੀਂ ਬੜੇ ਸੂਝਵਾਨ ਕਿਸਾਨ ਜੇ, ਕਿਉਂਕਿ ਸਟ੍ਰਾਬੇਰੀ ਹਰ ਕਿਸਾਨ ਨਹੀਂ ਲਾ ਸਕਦਾ। ਕਿ ਲਾ ਸਕਦਾ?
ਨਹੀਂ ਲਾ ਸਕਦਾ।
ਨਹੀਂ ਲਾ ਸਕਦਾ, ਕਿਉਂਕਿ ਇਹ ਜਿਹੜਾ ਖੇਤੀ ਹੈ ਨਾ, ਇਹ ਨੌਲੇਜ ਵਾਲੇ ਕਿਸਾਨ ਤੋਂ ਬਿਨਾ ਨਹੀਂ ਹੁੰਦੀ। ਇਹ ਗੱਲ ਦਾ ਮੈਨੂੰ ਪਤਾ। ਜਿੱਦਾਂ ਕਹਿ ਸਕਦੇ ਵੀ ਮੋਡੀਫਿਕੇਸ਼ਨ ਵੀ ਬਿਨਾ ਨੌਲੇਜ ਤੋਂ ਮਕੈਨਿਕ ਨਹੀਂ ਕਰ ਸਕਦਾ ਪ੍ਰੋਪਰ, ਇਦਾਂ ਸਟ੍ਰਾਬੇਰੀ ਦੀ ਖੇਤੀ ਵੀ ਜਿਹੜੀ ਆ ਬਿਨਾ ਨੌਲੇਜ ਤੋਂ ਜਾਂ ਬਿਨਾ ਤਜਰਬੇ ਤੋਂ ਕੋਈ ਨਹੀਂ ਕਿਸਾਨ ਕਰ ਸਕਦਾ। ਠੀਕ ਆ ਜੀ। ਤੇ ਚਲੋ ਆਪਾਂ ਪਹਿਲਾਂ ਟਰੈਕਟਰ ਉਤਾਰਦੇ ਹਾਂ, ਟਰੈਕਟਰ ਆ ਰਹੇ ਆ। ਅਜਮੇਰ ਭਾਈ ਨੂੰ ਕਿੰਨੇ ਟਰੈਕਟਰ ਲੈ ਕੇ ਆਓ। ਅਜਮੇਰ ਭਾਜੀ ਟਰੈਕਟਰ ਲੈ ਕੇ ਆਓ, ਤੁਹਾਨੂੰ ਵਿਖਾਲਦੇ ਫਿਰ ਟਰੈਕਟਰ ਤਾਰਦੇ ਆ, ਫਿਰ ਭਰਾ ਦਾ ਵੀ ਟਰੈਕਟਰ ਕੱਢਦੇ। ਚੁਰੰਜਾ ਜ਼ੀਰੋ ਪੰਜ ਵੇਖ ਸਕਦੇ, ਸਾਡੇ ਕੋਲ ਤਿੰਨ ਲੱਗੇ ਆ।
ਇਹਨਾਂ ਚੋਂ ਭਾਈ ਉਹਨਾਂ ਦਾ ਟਰੈਕਟਰ ਕੱਢਾਂਗੇ ਬਾਹਰ, ਉਹਦੇ ਨਾਲ ਟਰੈਕਟਰ ਵਾਹ ਕੇ ਵਿਖਾ ਲਾਂਗੇ ਸਾਰੇ ਤੁਹਾਨੂੰ। ਤੇ ਟਰੈਕਟਰ ਲੱਗੇ ਆ ਤਾਰਨ ਤੇ ਨਾਲ ਵਾਵਾਂਗੇ ਛੇ ਪਚਵੰਜਾ ਵੀ, ਤੇ ਵੇਹਨੇ ਵੀ ਫਰਕ ਪੈਂਦਾ ਵਾ ਕਿ ਨਹੀਂ ਪੈਂਦਾ। ਔਰ ਤਰਵੰਜਾ ਦਾ ਟਰੈਕਟਰ ਹੈਗਾ ਵਾ ਪੰਜਾਹ, ਸੌਰੀ ਪਚਵੰਜਾ ਐਚ ਪੀ ਦਾ। ਕਿਸੇ ਵੀ ਟਰੈਕਟਰ ਦਾ ਕੋਈ ਕੰਪੈਰੀਜ਼ਨ ਨਹੀਂ ਹੈਗਾ, ਕੋਈ ਮੁਕਾਬਲਾ ਨਹੀਂ ਹੈਗਾ। ਇਹ ਨਹੀਂ ਹੈਗਾ ਕਿ ਆਪਾਂ ਹੌਲੈਂਡ ਵਾਹ ਦਈਏ ਤੇ ਕਹੀ ਜਾਈਏ ਯਾਰ ਹੌਲੈਂਡ ਜ਼ਿਆਦਾ ਵਧੀਆ ਚੱਲਦਾ। ਮੋਡੀਫਿਕੇਸ਼ਨ ਤੋਂ ਬਾਅਦ ਸਾਰੇ ਟਰੈਕਟਰ ਬੈਟਰ ਚੱਲਣਗੇ ਜਿੰਨੇ ਆਪਣੇ ਕੋਲ ਖੜੇ ਆ ਇਸ ਟਾਈਮ ਬ੍ਰਾਂਡ ਕਹਿ ਸਕਦੇ ਹਾਂ ਹੌਲੈਂਡ, ਜੌਂਡੀਅਰ ਤੇ ਮਹਿੰਦਰਾ। ਠੀਕ ਆ ਜੀ, ਆਜੋ ਧਰਮਿੰਦਰ ਭਾਜੀ ਆਓ। ਟਰੈਕਟਰ ਆਪਾਂ ਜਿਹੜਾ ਵਾ ਆ ਰਹੇ ਆ, ਅਜਮੇਰ ਭਾਜੀ ਟਰੈਕਟਰ ਲੈ ਕੇ ਆ ਰਹੇ ਕਿ ਨਹੀਂ? ਠੀਕ ਠਾਕ ਜੀ, ਠੀਕ ਆ। ਤੇ ਟਰੈਕਟਰ ਜਿਹੜੇ ਆ ਉਹ ਵੇਖ ਸਕਦੇ ਤੁਸੀਂ ਵੀ ਤਿੰਨੇ ਟਰੈਕਟਰ ਜਿਹੜੇ ਆ ਉਹ ਲੱਦੇ ਹੋਏ ਆ ਉੱਪਰ। ਵੇਹਨੇ ਕਿੱਥੇ ਤਾਰਨੇ ਆ, ਕਿਉਂਕਿ ਟਰੈਕਟਰ ਸਾਈਡ ਨੂੰ ਜਿਹੜੇ ਆ ਉਹ ਲੱਦੇ ਆ। ਜੇ ਤੇ ਟਰੈਕਟਰ ਪਿੱਛੇ ਨੂੰ ਤਾਂ ਲੱਦੇ ਹੁੰਦੇ ਫੇਰ ਆਪਾਂ ਹਾਂਜੀ ਉੱਥੇ ਲਾ ਦਿੰਦੇ ਆ ਜੀ। ਫੋਰਮੈਨ ਸਾਹਿਬ ਕਹਿੰਦੇ ਵੀ ਪਿੰਡ ਟਰੈਕਟਰ ਲਾਓ। ਅਜਮੇਰ ਭਾਈ ਟਰੈਕਟਰ ਲੈ ਕੇ ਆ ਗਏ ਆ ਤੇ ਟਰੈਕਟਰ ਆਪਾਂ ਪਿੰਡ ਹੀ ਤਾਰੀਏ। ਇੱਥੇ ਟਰੈਕਟਰ ਆਪਣੇ ਜਿਹੜੇ ਆ ਉਹ ਜਗ੍ਹਾ ਨਹੀਂ ਉਤਰਨ ਦੀ, ਖੁੱਲ ਜਾਣਾ, ਇਹ ਸਾਈਡ ਨੂੰ ਖੁੱਲਣਾ ਵਾ। ਤੁਸੀਂ ਹੌਲੀ ਹੌਲੀ ਪਿੰਡ ਹੀ ਲੈ ਕੇ ਚੱਲੋ। ਮੈਂ ਮੋੜ ਤੇ ਨਹੀਂ, ਆਪਣੀ ਪੈਲੀ ਤੇ ਲਾ ਜਾਣੇ ਆ, ਉੱਥੇ ਵਰਕਸ਼ਾਪ ਤੇ ਹੀ ਉੱਥੇ ਲੈ ਕੇ ਚਲੋ। ਤੇ ਚੱਲਦੇ ਆ ਪਿੰਡ ਹੁਣ, ਉੱਥੋਂ ਟਰੈਕਟਰ ਤਾਰ ਕੇ ਇੱਥੇ ਲੈ ਕੇ ਆਉਣੇ ਆ, ਕਿਉਂਕਿ ਇੱਥੇ ਜਗ੍ਹਾ ਨਹੀਂ ਹੈਗੀ ਟਰੈਕਟਰ ਲਾਉਣ ਦੀ। ਇਸ ਕਰਕੇ ਆਪਾਂ ਪਿੰਡ ਹੀ ਟਰੈਕਟਰ ਲਾਵਾਂਗੇ। ਹਾਂਜੀ ਚਾਚਾ ਜੀ, ਚਾਚਾ ਜੀ ਦੀ ਵੀਡੀਓ ਬਣਾਓ। ਤੇ
ਮੈਂ ਕਿਹਾ ਕਿੰਨੇ ਦਾ ਇੱਕ ਪੰਜ ਸੌ ਸੱਠ ਦਾ ਮੈਂ ਵੀ ਲੈ ਲੈਣਾ ਜੇ ਵੇਚਣਾ ਲਾਓ।
ਕੀ ਲੈਣਾ ਵਾ?
ਟਰੈਕਟਰ ਵਿੱਚ ਚੱਲੇ ਆ ਨਾ, ਲਾ ਦੋ ਲਾ ਦੋ ਇੱਕ।
ਹਾਂ ਹਾਂ ਹਾਂ, ਚਾਚਾ ਕਹਿੰਦਾ ਪੰਜ ਸੌ ਸੱਠ ਰੁਪਏ ਦਾ ਮੈਨੂੰ ਟਰੈਕਟਰ ਦਿਓ, ਤੇ ਚਾਚੇ ਨੂੰ ਟਰੈਕਟਰ ਆਪਾਂ ਦੇ ਦੇਣਾ ਵਾ। ਬਾਕੀ ਉਹ ਚਾਚੇ ਦੇ ਘਰ ਹੀ ਟਰੈਕਟਰ ਲੱਗੇ ਹੁੰਦੇ ਵਿਖਾਓ, ਉੱਥੋਂ ਲੈ ਕੇ ਆਏ। ਹੁਣ ਚਾਚੇ ਨੂੰ ਮੁਫਤ ਦਾ ਰਾਖਾ ਬਣਾਇਆ ਹੈ। ਤੇ ਚੱਲਦੇ ਆ ਪਿੰਡ ਹੁਣ, ਲਾ ਕੇ ਆਈਏ ਟਰੈਕਟਰ ਆਪਾਂ। ਫੜੋ ਪੁੱਤ ਗੱਡੀ। ਧਰਮਿੰਦਰ ਆਪਣੀ ਨਾਲ ਦੀ ਨੂੰ ਕਹਿਣ ਡਿਆ ਅੱਜ ਅਸੀਂ ਬੁਲਟ ਤੇ ਆ। ਗਾੜੀ ਆ ਗਿਆ ਆਪਣਾ ਪਿੰਡ। ਸਮਝ ਲਓ ਵੀ ਇਹ ਅੱਜ ਵਲੌਗ ਹੀ ਚੱਲਣ ਡਿਆ ਇੱਕ।
ਇਹ ਆ ਗਿਆ ਆਪਣਾ ਪਿੰਡ ਭਗਤੂਪੁਰਾ। ਠੀਕ ਆ ਜੀ, ਇਹ ਹੈ ਜੀ ਮੇਰਾ ਪਿੰਡ ਹੈ। ਮੇਰਾ ਕਹਿੰਦਾ ਵੀ ਤੁਹਾਡਾ ਹੀ ਪਿੰਡ ਆ ਕਿ ਡਾਕਟਰ ਸਾਹਿਬ ਸਾਡੇ। ਇਹ ਚਮਾ ਲੰਬੜਦਾਰ ਜੀ ਚਮਕੌਰ ਸਿੰਘ। ਉਹ ਆ ਗਈ ਤੁਹਾਡੇ ਸਾਹਮਣੇ ਵਰਕਸ਼ਾਪ। ਮੇਰ ਭਾ ਟਰੈਕਟਰ ਡੱਕ ਕੇ ਬੈਠਾ ਸੜਕ ਦੇ ਉੱਤੇ। ਕਿਆ ਬਾਤ, ਉਹ ਵੇਖੋ। ਹੁਣ ਇੱਥੇ ਟਰੈਕਟਰ ਆਪਾਂ ਉਤਾਰਾਂਗੇ, ਇੱਥੇ ਟਰੈਕਟਰ ਉਤਾਰਾਂਗੇ। ਠੀਕ ਆ ਜੀ, ਤੇ ਅਜਮੇਰ ਭਾ ਟਰੈਕਟਰ ਦੇ ਉੱਪਰ ਹੀ ਆ ਜੇ। ਵਰਕਸ਼ਾਪ ਖੋਲਾਂਗੇ, ਟਰਾਲਾ ਅੰਦਰ ਵਾੜਾਂਗੇ। ਇਹ ਇਹਨੇ ਟਰੈਕਟਰ ਬੁੱਕ ਕੀਤੇ ਤਾਂ ਇਹਨੂੰ ਫੜਿਆ ਅਸੀਂ। ਆ ਵੇਖੋ, ਚੈੱਕ ਕਰੋ ਇਧਰਲੀ ਸਾਈਡ ਤੁਸੀਂ। ਹੁਣ ਇੱਥੇ ਟਰੈਕਟਰ ਤਾਰਦੇ ਆ ਤੇ ਜਮੀਰ ਭਾ ਨੂੰ ਪੁੱਛਦੇ ਕਿੱਦਾਂ ਦਾ ਫੀਲ ਹੋਣ ਡਿਆ ਵਾ ਬੁੱਕ ਕਰਕੇ ਟਰੈਕਟਰ। ਟਰੈਕਟਰ ਬੁੱਕ ਕਰਨ ਤੋਂ ਬਾਅਦ ਕਿੱਦਾਂ ਦਾ ਫੀਲ ਹੋਣ ਡਿਆ ਤੁਹਾਨੂੰ? ਨਾਲ ਪੰਗੇ 'ਚ ਵੀ ਪਏ ਕਿ ਨਹੀਂ?
ਨਹੀਂ, ਪੰਗੇ 'ਚ ਵੀਰੇ ਕੋਈ ਨਹੀਂ ਆ। ਸਾਨੂੰ ਬਹੁਤ ਖੁਸ਼ੀ ਆ।
ਅੱਛਾ ਜੀ, ਠੀਕ ਆ, ਠੀਕ ਆ।
ਵੀਰਾਂ ਦਾ welcome. ਠੀਕ ਹੈ ਜੀ।
ਵੀ ਹੁਣ ਉਤਾਰੀਏ ਤੇ ਮੈਂ ਸਾਈਡ ਤੇ ਲਾਵਾਂ ਫਿਰ ਟਰੈਕਟਰ ਉਤਾਰੀਏ।
ਤਾਰੀਆਂ, ਹਾਂਜੀ ਹਾਂਜੀ। ਹਾਂਜੀ, ਠੀਕ ਹੈ ਜੀ।
ਠੀਕ ਆ ਜੀ। ਹੁਣ ਜਮੀਰ ਭਾਜੀ ਡਿਊਟੀ ਜਿਹੜੀ ਖਤਮ ਹੋ ਚੁੱਕੀ ਹੈ ਤਾਂ ਮੈਂ ਵਾੜਦਾ ਪੈਲੀ ਦੇ ਵਿੱਚ ਇਹਨੂੰ।
ਠੀਕ ਹੈ ਜੀ।
ਠੀਕ ਆ, ਤੇ ਸਤਨਾਮ ਵਾਹਿਗੁਰੂ।
ਅਜਮੇਰ ਪਾ ਆ ਲਾਈਏ ਥੱਲੇ ਭਲਾ, ਕਰਾਂ ਇੰਤਜ਼ਾਮ ਮੈਂ ਥੋੜਾ ਜਿਹਾ ਗਾਂਹ ਕਰਕੇ ਇਦਾਂ ਹੀ। ਤੇ ਸਤਨਾਮ ਤੂੰ ਆ ਮਾਰ ਲਿਆ ਸਾਈਡ ਤੇ, ਟਰੈਕਟਰ ਦੇ ਵੀ ਸਲਿੱਪ ਕਢਾ ਲਏ ਆ, ਥੱਲੇ ਲੱਗ ਗਿਆ ਵਾ।
ਲਾ ਭਾ ਮਜ਼ਾ ਨਾਲ ਲਾ।
ਬੜੀ ਆਸਾਨੀ ਨਾਲ ਟਰੈਕਟਰ ਜਿਹੜਾ ਥੱਲੇ ਆ ਜਾਣੇ ਹੁਣ ਸਾਡੇ, ਕੋਈ ਚਿੰਤਾ ਵੀ ਹੈਨੀ ਆ।
ਚੜੋ ਇੱਥੇ ਭਾਵੇਂ ਨਾਲ।
ਤੇ ਚਾਬੀਆਂ ਵਿੱਚ ਹੀ ਆ ਟਰੈਕਟਰਾਂ ਦੀਆਂ ਨਾ। ਸਤਨਾਮ ਵਾਹਿਗੁਰੂ।
ਚਲੋ ਚਲੋ, ਠੀਕ ਠੀਕ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ। ਮੈਂ ਲਾਉ ਕਿ ਨਹੀਂ?
ਬੜੇ ਪਿਆਰ ਨਾਲ ਟਰੈਕਟਰ ਤਾਰਾਂਗੇ ਆਪਾਂ, ਧੱਕਾ ਨਹੀਂ ਕਰਾਂਗੇ। ਲੰਮੇ ਰੋ ਰਾਤ ਦੇਣੀ ਸੀ। ਚਲੋ ਕੋਈ ਨਹੀਂ, ਪਰੇ ਹੋ ਜਾਓ ਮਾੜਾ ਜਿਹਾ, ਟੈਨਸ਼ਨ ਨਹੀਂ ਲੈਣੀ ਤੁਸੀਂ, ਪਰੇ ਹਟ ਜਾਓ ਬਸ। ਟਰੈਕਟਰਾਂ ਨੂੰ ਅਸੀਂ ਕੁਛ ਨਹੀਂ ਹੋਣ ਦਿੰਦੇ, ਤੁਸੀਂ ਲਾਗੇ ਨਹੀਂ ਆਉਣਾ ਕਿਸੇ ਨੇ ਵੀ।
ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ। ਜ਼ਿਆਦਾ ਨਾ ਵੱਡੋ ਟਰੈਕਟਰ, ਜ਼ਿਆਦਾ ਨਾ ਵੱਡੋ, ਸਿੱਧਾ ਸਿੱਧਾ ਲਾਓ, ਸਿੱਧਾ ਕਰਕੇ।
ਸਿੱਧਾ ਨਹੀਂ ਨਾ ਲਾਉਣਾ ਆਪਾਂ, ਬਸ ਦੋਵੇਂ ਟਾਇਰ ਲੱਥ ਕੇ ਤੇ ਕਹਾਣੀ ਖਤਮ। ਫੇਰ ਮੈਂ ਪਛਾਲ ਮਰਵਾ ਦੂੰ ਇਹਦੀ।
ਉਹ ਗੰਢ ਜੀ ਕਰਨੀ ਇੱਧਰ।
ਲੋੜ ਹੀ ਨਹੀਂ ਕਰਨੀ, ਕਰਦੇ ਨਹੀਂ ਤੇ ਲੋੜ ਹੀ ਨਹੀਂ ਕਰਦੇ,
ਖੁੱਲ ਗਈ ਗੰਢ।
ਕੋਈ ਗੱਲ ਨਹੀਂ। ਪਰੇ ਹਟ ਜਾਓ ਹੁਣ, ਠੀਕ ਆ।
ਪਰੇ ਆ, ਪਰੇ ਆ, ਹੱਥ ਪਰੇ ਆ। ਕੋਈ ਬਾਤ ਨਹੀਂ, ਟਰੈਕਟਰ ਕੋਈ ਗੱਲ ਨਹੀਂ।
ਇੱਕ ਤੇ ਗਿਆ ਜੇ ਲੱਥ, ਹੁਣ ਦੂਜੇ ਨੂੰ ਵੀ ਲਾਉਣੇ ਆ। ਥੱਲਿਓਂ ਡਰ ਨਹੀਂ ਆਉਂਦਾ ਤੁਹਾਨੂੰ ਥੋੜਾ ਥੋੜਾ ਵੇਖ ਕੇ ਵੀ ਟਰੈਕਟਰ ਟੇਢਾ ਹੋ ਸਕਦਾ?
ਨਹੀਂ ਡਰ ਕਾਹਦਾ ਵਾ, ਪਾਣੀ ਪਹਾੜੀ ਤੋਂ ਉਤਰ ਲਿਆ।
ਪਹਾੜੀ ਆ ਗਏ, ਹੋਰ ਕੀ ਹੈ।
ਇੱਧਰ ਲੈ ਆਓ ਬੈਗ।
ਆਹੋ ਬੈਗ ਹੀ ਲਿਆਉਣਾ ਇਹਨੂੰ, ਬੜੇ ਪਿਆਰ ਨਾਲ ਲਿਆਉਣਾ ਪੈਣਾ ਨਾ। ਸਤਨਾਮ ਵਾਹਿਗੁਰੂ।
ਆ ਵੇਖੋ ਟਾਇਰ ਹੁਣ ਵੜਿਆ ਨਾ ਨਾਲ।
ਨਹੀਂ ਵੱਢਿਆ ਜਾਂਦਾ। ਲਓ ਜੀ, ਲੱਥ ਗਏ ਟਰੈਕਟਰ ਆਪਣੇ। ਠੀਕ ਆ, ਟਰਾਈ ਉੱਥੇ ਹੋਣੀ ਆ। ਆ ਲਓ, ਆਪਾਂ ਟਰਾਲਾ ਲਾ ਦਈਏ ਇੱਥੇ। ਚਾਬੀ ਲੈ ਲੈ ਵੀਰ ਕੋ ਗੱਡੀ ਦੀ। ਮਹਾਰਾਜ ਸਤਿ ਸ੍ਰੀ ਅਕਾਲ ਭਾਜੀ। ਇਹ ਆ ਭਿੰਦੇ ਭਾਜੀ, ਪਛਾਣੋ ਇਹਨਾਂ ਨੂੰ। ਉਧਰ ਨੂੰ ਬੁਲਾਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
The Bluetooth device is ready to pair.
ਮਾੜਾ ਜਿਹਾ ਲਾਓ ਗਾੜੀਆਂ ਹੈ। ਆਹੋ ਵੇਹਨੇ ਆ ਟਰਾਲੀ ਨਿਕਲਦੀ ਕਿ ਨਹੀਂ ਨਿਕਲਦੀ ਹੁਣ।
ਉਹ ਖੋਲੋ ਬੂਹਾ ਵਰਕਸ਼ਾਪ ਦਾ। ਹੈਪੀ ਕੋਈ ਨਾ ਹੋਇਆ ਜਦੋਂ ਉਧਰੋਂ ਟਰੈਕਟਰ ਆਉਣੇ ਆ।
ਕਰੋੜ ਰੁਪਈਆ ਖਾਧਾ
ਅੱਛਾ।
ਖੜੀ ਕਿਤੇ ਸਟੈਂਡ ਸਟੈਂਡ ਠੀਕ ਨਹੀਂ ਅੱਖ ਦੀ ਲਾੜ। ਯਾਦ ਹੀ ਐਟਮ ਕਰਾਤੀ ਟਰੈਕਟਰ ਨੇ।